हाँ, लेकिन आपको यहाँ पे बोर्ड लगाना चाहिए ना, भी पता लगे कि यहाँ पे गाड़ी आगे नहीं जाएगी।
सरदार जी हमारा एक ही था ना अपना ही इधर के बंदे हैं।
उनको बच्चे हैं साथ में, ਮੇਰੇ ਨਾਲ ਗੱਲ ਕਰਾਓ। ਹੈਲੋ ਭਾਜੀ, ਪਲੀਜ਼ ਮਦਦ ਕਰੋ ਨਾ, ਮੈਂ ਵੀ ਨਾਲ ਆ, ਬੱਚੇ ਆ ਨਾਲ, ਅਸੀਂ ਜਾਣਾ ਅੰਮ੍ਰਿਤਸਰ, ਸਾਨੂੰ ਪਤਾ ਨਹੀਂ ਸੀ ਰਸਤੇ ਦਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ gali gali yatra ਦੇ ਨਵੇਂ ਵਲੌਗ ਵਿੱਚ। ਇੱਕ ਇਨਸੀਡੈਂਸ ਆ ਜਿਹੜਾ ਪੁਰਾਣਾ ਇਨਸੀਡੈਂਸ, ਅਸੀਂ ਸੋਚਿਆ ਕਿ ਅੱਜ ਤੁਹਾਡੇ ਨਾਲ ਸ਼ੇਅਰ ਕਰੀਏ। ਅਸੀਂ ਇੱਕ ਦਿਨ ਸਵੇਰੇ ਸਵੇਰੇ ਬੜੇ ਨਿਕਲੇ ਸੀਗੇ ਅ, ਚੰਗੇ ਮੂਡ ਦੇ ਨਾਲ ਕਿ ਵੀ ਚਲੋ ਅੱਜ ਇੱਕ ਨਵਾਂ ਵਲੌਗ ਬਣਾਵਾਂਗੇ। ਅਸੀਂ ਜਾਣਾ ਸੀਗਾ ਕਿਸੇ ਇੱਕ ਹਿਸਟੋਰੀਕਲ ਪਲੇਸ ਵਿੱਚ, ਜਿੱਥੇ ਅਸੀਂ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਵਾ ਕਿ ਅਸੀਂ ਪੰਜਾਬ ਦੇ ਹਿਸਟੋਰੀਕਲ ਪਲੇਸਿਸ ਵਗੈਰਾ ਅਸੀਂ ਐਕਸਪਲੋਰ ਕਰਦੇ ਆ। ਉਹ ਵਲੌਗ ਬਣਾਉਣ ਵਾਸਤੇ ਅਸੀਂ ਨਿਕਲੇ ਸੀਗੇ। ਬੜੀ ਵਧੀਆ ਸਵੇਰ ਸੀਗੀ।
ਤੇ ਰਸਤੇ ਵਿੱਚ ਸਾਡੇ ਨਾਲ ਜੋ ਵਾਪਰਿਆ, ਉਹਦਾ ਸਾਨੂੰ ਹਾਸਾ ਵੀ ਆ ਰਿਹਾ ਵਾ ਕਿ ਅਸੀਂ ਹੁਣ ਤੁਹਾਨੂੰ ਦੱਸੀਏ ਕੀ ਜੋ ਸਾਡੇ ਨਾਲ ਹੋਈ ਨਾ, ਅਸੀਂ ਜਾਣਦੇ ਆ। ਉਹ ਕਹਿੰਦੇ ਨਾ, ਜੋ ਸਾਡੇ ਨਾਲ ਬੀਤੀ, ਕੀ ਕੀ ਦੱਸੀਏ ਹੁਣ ਤੁਹਾਨੂੰ ਅਸੀਂ।
ਹਾਂਜੀ, ਕਿਉਂਕਿ ਕਈ ਵਾਰੀ ਕੀ ਹੈ ਨਾ ਕਿ ਅਸੀਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਆਨਲਾਈਨ ਕਰ ਲੈਂਦੇ ਆ, ਜਿਹੜੀ ਕਿ ਅੱਜ ਅੱਜ ਕੱਲ੍ਹ ਇਹ ਡਿਜੀਟਲ ਮੀਡੀਆ ਹੈ ਨਾ, ਕਈ ਸਾਰੇ ਐਪ ਇਹੋ ਜਿਹੇ ਆ। ਹੁਣ ਜਿਸ ਤਰ੍ਹਾਂ ਗੂਗਲ ਮੈਪ ਆ, ਗੂਗਲ ਮੈਪ ਵੇਖ ਕੇ ਤੁਸੀਂ ਕਿਤੇ ਵੀ ਜਾਣਾ ਹੋਵੇ ਤੁਸੀਂ ਜਾ ਸਕਦੇ ਆ, ਬਟ ਸਾਨੂੰ ਉਸ ਚੀਜ਼ ਦੀ ਨਾ ਵਧੀਆ ਜਾਣਕਾਰੀ ਹੋਣੀ ਚਾਹੀਦੀ ਹੈ। ਐਪ ਦੇ ਜਿਹੜੇ ਮੈਨੂਸ ਵਗੈਰਾ ਵਾ, ਜੇ ਉਹਦੀ ਸੈਟਿੰਗ ਤੁਹਾਨੂੰ ਨਾ ਕਰਨੀ ਆਵੇ ਤੇ ਉਹਦਾ ਕੀ ਰਿਜ਼ਲਟ ਹੁੰਦਾ ਵਾ, ਉਹਦਾ ਕੀ ਪਰਿਣਾਮ ਹੁੰਦਾ ਵਾ, ਉਹ ਅਸੀਂ ਅੱਜ ਭੁਗਤ ਲਿਆ ਹਨਾ।
ਹੂੰ
ਤੇ ਇਸ ਤਰੀਕੇ ਨਾਲ ਹੀ ਅਸੀਂ ਕਿਤੇ ਜਾਣਾ ਸੀਗਾ ਜਿਹੜੇ ਹਿਸਟੋਰੀਕਲ ਪਲੇਸ ਵਿੱਚ ਤੇ ਜਿਹੜਾ ਐਕਸਪਲੋਰ ਕਰਨ ਵਾਸਤੇ ਅਸੀਂ ਜਾਣਾ ਸੀਗਾ, ਤੇ ਉੱਥੇ ਅਸੀਂ ਗੂਗਲ ਮੈਪ ਲਾ ਲਿਆ। ਗੂਗਲ ਮੈਪ 'ਚ ਵੇਖੋ ਕਈ ਸੈਟਿੰਗਸ ਇਹੋ ਜਿਹੀ ਹੁੰਦੀ ਆ ਕਿ ਇੱਕ ਤੇ ਤੁਸੀਂ ਆਪਣਾ ਡੈਸਟੀਨੇਸ਼ਨ ਲਾ ਲਓ, ਡੈਸਟੀਨੇਸ਼ਨ ਲਾ ਕੇ ਸਿੱਧਾ ਤੁਸੀਂ ਆਪਣੇ ਡੈਸਟੀਨੇਸ਼ਨ ਤੇ ਉੱਥੇ ਤੁਸੀਂ ਪਹੁੰਚ ਸਕਦੇ ਆ। ਬਟ ਕਈ ਆਪਸ਼ਨ ਇਹੋ ਜਿਹੇ ਆ ਜਿਹੜੇ ਓਪਨ ਰਹਿ ਜਾਂਦੇ ਆ, ਤੇ ਉਹੋ ਹੀ ਜਾਣਕਾਰੀ ਅੱਜ ਤਾਂ ਅਸੀਂ ਤੁਹਾਨੂੰ ਦਵਾਂਗੇ ਕਿ ਕਿਹੜਾ ਜਿਹੜਾ ਆਪਸ਼ਨ ਆ ਉਹ ਤੁਸੀਂ ਪਲੀਜ਼ ਆਫ ਕਰ ਲਿਓ ਜਾਂ ਔਨ ਕਰ ਲਿਓ, ਤਾਂ ਕਿ ਤੁਸੀਂ ਉਹ ਮੁਸੀਬਤ 'ਚ ਨਾ ਆ ਜਾਓ ਜਿੱਥੇ ਕਿ ਅਸੀਂ ਅੱਜ ਫਸੇ।
ਇਹੋ ਹੀ ਚੀਜ਼ਾਂ, ਇਹੋ ਹੀ ਗੱਲਾਂ ਤੁਹਾਡੇ ਨਾਲ ਅੱਜ ਸਾਂਝੀਆਂ ਕਰਾਂਗੇ ਕਿ ਗੂਗਲ ਮੈਪ ਦੇ ਕਰਕੇ ਜਿਹੜਾ ਅਸੀਂ ਅੱਜ ਆਨਲਾਈਨ ਬੜਾ ਸਮਝੀ ਬੈਠੇ ਆ ਵੀ ਹਾਂ ਵੀ ਗੂਗਲ ਮੈਪ ਦੇ ਨਾਲ ਲਾ ਲਓ ਤੇ ਜਿੱਥੇ ਮਰਜ਼ੀ ਚੱਲ ਜਾਓ, ਉਹਨੇ ਤਾਂ ਸਾਰੇ ਡਾਇਰੈਕਸ਼ਨਾਂ ਦੱਸ ਦੇਣੀਆਂ। ਪਰ ਕੁਛ ਕੁ ਗ- ਚੀਜ਼ਾਂ ਜਿਹੜੀਆਂ ਵਾ, ਤੁਹਾਨੂੰ ਰਸਤੇ ਦੀ ਨੌਲੇਜ ਹੋਣੀ ਚਾਹੀਦੀ ਹੈ। ਵਿਦਆਊਟ ਨੌਲੇਜ ਤੁਹਾਨੂੰ ਆਪਾਂ ਨੂੰ ਨਹੀਂ ਜਾਣਾ ਚਾਹੀਦਾ, ਸਾਨੂੰ ਵੀ ਵਿੱਚ ਹੀ ਕਿ ਨਹੀਂ ਜਾਣਾ ਚਾਹੀਦਾ, ਬਿਲਕੁਲ ਡਿਪੈਂਡੈਂਟ ਨਹੀਂ ਰਹਿਣਾ ਚਾਹੀਦਾ ਆਨਲਾਈਨ ਵੀ।
ਚਲੋ ਜੀ, ਵਲੌਗ ਦੇ ਐਂਡ ਵਿੱਚ ਅਸੀਂ ਇਹ ਵੀ ਦੱਸਾਂਗੇ ਕਿ ਉਹ ਕਿਹੜੀ ਸੈਟਿੰਗ ਸੀ ਜਿਹੜੀ ਤੁਹਾਨੂੰ ਆਫ ਕਰ ਦੇਣੀ ਚਾਹੀਦੀ ਆ। ਤੇ ਉਸ ਤੋਂ ਪਹਿਲਾਂ ਤੇ ਅਸੀਂ ਤੁਹਾਨੂੰ ਇਹ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਅਸੀਂ ਇੱਕ ਇਹੋ ਜਿਹੀ ਅਣਜਾਣ ਜਗ੍ਹਾ ਤੇ ਫਸ ਗਏ ਤੇ ਸਾਡੇ ਨਾਲ ਕੀ ਹੋਇਆ। ਲੈ ਆ ਤੇ ਫਸ ਗਏ ਯਾਰ।
ਬ੍ਰੇਕ ਐਸੀ ਮਾਰੀ, ਨਾ ਉਹ ਅੱਗੇ ਜਾ ਰਹੀ ਨਾ ਪਿੱਛੇ ਜਾ ਰਹੀ ਆ।
ਘੱਟ ਤੋਂ ਘੱਟ ਇੱਕ ਘੰਟੇ ਬਾਅਦ ਫਿਰ ਕੁਝ ਲੋਕ ਸਾਡੀ ਮਦਦ ਵਾਸਤੇ ਆਏ।
भैया, कौन सा गांव है ये?
पाला पिंड जमींदगर हैगा जी।
ਪਾਲਾ ਪਿੰਡ?
हाँ जी, जमींदगर जट मजरे के आगे।
ਹਾਂ, ਜੱਟ ਮਾਜਰਾ ਤੋਂ ਅੱਗੇ ਇੱਕ ਪਿੰਡ ਆ, ਉੱਥੇ ਨਾ ਅਹ, ਮਤਲਬ ਮੈਪ ਜਿਹੜਾ ਰਸਤਾ ਇੱਧਰ ਨੂੰ ਦਿਖਾਉਂਦਾ, ਸਾਨੂੰ ਮੈਪ ਨੇ ਰਸਤਾ ਗਲਤ ਦਿਖਾ।
कितने सरदार के मना किया, बहुत सरदार जी के मना किए।
हाँ, लेकिन आपको यहाँ पे बोर्ड लगाना चाहिए ना, भी पता लगे कि यहाँ पे गाड़ी आगे नहीं जाएगी।
सरदार जी मारा घी तो ना अपना इधर के बंदे हैं।
उनको बच्चे हैं साथ में, ਮੇਰੇ ਨਾਲ ਗੱਲ ਕਰਾਓ। ਹੈਲੋ, ਹੈਲੋ ਭਾਜੀ, ਪਲੀਜ਼ ਮਦਦ ਕਰੋ ਨਾ, ਮੈਂ ਵੀ ਨਾਲ ਆ, ਬੱਚੇ ਆ ਨਾਲ, ਅਸੀਂ ਜਾਣਾ ਅੰਮ੍ਰਿਤਸਰ, ਸਾਨੂੰ ਪਤਾ ਨਹੀਂ ਸੀ ਰਸਤੇ ਦਾ। ਅਸੀਂ ਉਹਨੂੰ ਫਿਰ ਕਾਫੀ ਰਿਕੁਐਸਟ ਕੀਤੀ, ਅਸੀਂ ਕਿਹਾ ਕਿ ਅਸੀਂ ਸਾਡੀ ਫੈਮਿਲੀ ਆ ਨਾਲ, ਅਸੀਂ ਕਹੀਏ ਕਿ ਭਾਜੀ ਰਿਕੁਐਸਟ ਆ ਸਾਡੀ, ਤੁਸੀਂ ਸਾਨੂੰ ਇਸ ਸਿਚੁਏਸ਼ਨ ਚੋਂ ਬਾਹਰ ਕੱਢੋ, ਕਿਉਂਕਿ ਅਸੀਂ ਤੇ ਇਕੱਲੇ ਕੁਝ ਵੀ ਨਹੀਂ ਕਰ ਸਕਦੇ।
ਹਾਂਜੀ, ਰਿਕੁਐਸਟ ਬਹੁਤ ਕੀਤੀ ਅਸੀਂ ਤੇ ਫਿਰ ਉਸ ਤੋਂ ਬਾਅਦ ਪੰਦਰਾਂ ਵੀਹ ਮਿੰਟਾਂ ਬਾਅਦ ਫਿਰ ਟਰੈਕਟਰ ਆਇਆ।
ਚਲੋ ਫਿਰ ਕਿੱਦਾਂ ਕਰਕੇ ਉਹਨਾਂ ਨੇ ਭੇਜਿਆ ਉੱਥੇ ਟਰੈਕਟਰ, ਟਰੈਕਟਰ ਭੇਜ ਕੇ ਸਾਨੂੰ ਬਾਹਰ ਕੱਢਿਆ। नहीं नहीं, हम लोग फास्ट इंडिया फास्टैग तो लगा के आ रहे बाहर से, मैप ने रास्ता इधर से दिखा दिया, फास्टैग तो पीछे से लग ही रहे हैं।
ਗੱਡੀ ਦੇ ਥੱਲੇ ਫਿਰ ਰੱਸਾ ਪਾਇਆ, ਉਹਦੇ ਇੰਜਨ ਦੇ ਨਾਲ ਥੱਲੇ ਰੱਸਾ ਬੰਨ੍ਹਿਆ ਤੇ ਫਿਰ ਟਰੈਕਟਰ ਦੇ ਨਾਲ ਰੱਸਾ ਬੰਨ੍ਹ ਕੇ ਤੇ ਖਿੱਚਣ ਦੀ ਕੋਸ਼ਿਸ਼ ਕੀਤੀ। ਹਾਂਜੀ, ਬੜੀ ਮਿਹਨਤ ਕੀਤੀ ਕਿਉਂਕਿ ਰੇਤ ਜਿਹੜੀ ਆ ਨਾ ਉਹ ਗਿੱਲੀ ਸੀਗੀ।
ਇਧਰ ਨੂੰ ਗੱਡੀ ਰੱਖੋ, ਇਧਰ ਨੂੰ।
ਉਹ ਟਰੈਕਟਰ ਨੇ ਜਦੋਂ ਰੱਸਾ ਖਿੱਚਿਆ ਨਾ, ਟਰੈਕਟਰ ਨੇ ਜਦੋਂ ਜ਼ੋਰ ਮਾਰਿਆ, ਉਦੋਂ ਬਿਲਕੁਲ ਸਟੀਅਰਿੰਗ ਸਿੱਧਾ ਨਾ ਹੋਵੇ
ਇੱਧਰ ਰੱਖੋ ਗੱਡੀ।
ਤੇ ਗੱਡੀ ਕਦੇ ਇੱਧਰ ਉੱਧਰ, ਕਦੇ ਇੱਧਰ ਉੱਧਰ, ਕਦੇ ਅਨਬੈਲੈਂਸ ਹੋ ਰਹੀ ਸੀ ਗੱਡੀ।
ਅਰੇ ਡੇਗੀ, ਅਰੇ।
ਬਹੁਤ ਕੋਸ਼ਿਸ਼ ਕੀਤੀ, ਲੇਕਿਨ ਇੱਕ ਵਾਰੀ ਬਿਲਕੁਲ ਜਿੱਦਾਂ ਹੀ ਟਰੈਕਟਰ ਨੇ ਖਿੱਚਿਆ ਰੱਸਾ ਤੇ ਗੱਡੀ ਇੱਕਦਮ ਹੋਰ ਢਲਾਨ 'ਚ ਚਲੇ ਗਈ। ਤੇ ਫਿਰ ਉਸ ਤੋਂ ਬਾਅਦ ਦੂਸਰੇ ਟਾਈਮ ਫਿਰ ਟਰੈਕਟਰ ਦੇ ਨਾਲ ਰੱਸਾ ਬੰਨ੍ਹਿਆ ਤੇ ਹੁਣ ਇਸ ਟਾਈਮ ਸੈਕਿੰਡ ਟਰਾਈ ਕੀਤੀ ਕਿ ਚਲੋ ਹੁਣ ਗੱਡੀ ਸਿੱਧੀ ਆ ਜਾਊਗੀ।
अरे नहीं जानी।
ਠਾਹ ਨੂੰ ਸੀਗੀ ਗੱਡੀ, ਅੱਗੇ ਸੰਭਾਲੀ ਨਹੀਂ ਗਈ। ਅੱਗੇ ਵਾਲਾ ਜਿਹੜਾ ਪੋਰਸ਼ਨ ਸੀਗਾ ਇੰਜਨ ਵਾਲਾ, ਉਹ ਠਾਹ ਨੂੰ ਹੀ ਜਾਂਦੇ ਰਿਹਾ। ਲੇਕਿਨ ਫਿਰ ਵੀ ਚਲੋ ਇਸ ਵਾਰੀ ਉਹ ਟਰੈਕਟਰ ਨੇ ਆਪਣਾ ਪੂਰਾ ਜ਼ੋਰ ਲਾਇਆ ਤੇ ਪੂਰਾ ਜ਼ੋਰ ਲਾ ਕੇ ਤੇ ਉਹਨੇ ਗੱਡੀ ਪਛਾਣ ਨੂੰ ਖਿੱਚੀ ਤੇ ਫਾਈਨਲੀ ਫਿਰ ਗੱਡੀ ਤਾਂ ਨੂੰ ਆ ਹੀ ਗਈ।
भैया, ठीक है?
ठीक है जी।
अच्छा, मदद किया, thank you आपका बहुत बहुत धन्यवाद।
ਅਸੀਂ ਹਨੇਰਾ ਹੋਣ ਤੋਂ ਪਹਿਲਾਂ ਆਪਣੀ ਗੱਡੀ ਬਾਹਰ ਕੱਢ ਲਈ ਇਹਨਾਂ ਲੋਕਾਂ ਦੀ ਹੈਲਪ ਤੋਂ।
ਫਾਈਨਲੀ ਮਿਸਟਰ ਨੇ ਗੱਡੀ ਜਿਹੜੀ ਉਹ ਬੈਕ ਲੈ ਲਈ, ਬਚਾ ਲਿਆ। ਇੱਥੇ ਕਿੰਨੇ ਜਾਣੇ ਇਕੱਠੇ ਹੋ ਗਏ ਸੀ, ਸਾਡੇ ਪਿੰਡ ਦਾ ਸਰਪੰਚ ਵੀ ਆ ਗਿਆ ਟਰੈਕਟਰ ਲੈ ਕੇ। ਪਹਿਲਾਂ ਫੋਨ ਕਰਕੇ ਉਹਨੇ ਮਨਾ ਕਰਤਾ, ਫਿਰ ਅਸੀਂ ਰਿਕੁਐਸਟ ਵਗੈਰਾ ਕੀਤੀ, ਫਿਰ ਆਏ।
ਐਵੇਂ ਅਣਜਾਣ ਜਿਹਾ ਰਸਤਾ ਹੋਵੇ, ਆਪਾਂ ਨੂੰ ਗੱਡੀ ਕਿਹੜੇ ਪਾਸੇ ਪਾਤੀ। ਉਹ ਕਹਿੰਦਾ ਬਾਹਰ ਦੀ ਕੋਈ ਰੋਡ ਤੋਂ ਜਾਂਦੀ ਹੈ, ਇਹੋ ਹੀ ਦਿਖਾਉਂਦਾ, ਲੇਕਿਨ ਬਾਹਰੋਂ ਬਾਹਰ ਨਿਕਲ ਜਾਂਦਾ।
ਤੇ ਚਲੋ ਹੁਣ ਅਸੀਂ ਤੁਹਾਨੂੰ ਦੱਸਦੇ ਆ ਕਿ ਗੂਗਲ ਦੀ ਉਹ ਕਿਹੜੀ ਸੈਟਿੰਗ ਸੀ ਜਿਹੜੀ ਸਾਨੂੰ ਆਫ ਕਰ ਦੇਣੀ ਚਾਹੀਦੀ ਆ। ਤੇ ਆਓ ਅਸੀਂ ਗੂਗਲ ਦੇ ਪੈਨਲ ਵਿੱਚ ਚੱਲੀਏ।
ਹਾਂਜੀ, ਤੇ ਸਭ ਤੋਂ ਪਹਿਲਾਂ ਨਾ ਆਪਣੇ ਫੋਨ 'ਚ ਗੂਗਲ ਮੈਪ ਓਪਨ ਕਰ ਲਿਓ। ਇਹ ਆਪਣੇ ਫੋਨ ਦਾ ਗੂਗਲ ਮੈਪ ਹੈ। ਹੁਣ ਜਿਸ ਤਰ੍ਹਾਂ ਤੁਸੀਂ ਇਹ ਗੂਗਲ ਮੈਪ ਓਪਨ ਕੀਤਾ ਤੇ ਸਭ ਤੋਂ ਪਹਿਲਾਂ ਸਪੋਜ਼ ਤੁਸੀਂ ਇੱਥੋਂ ਦੀ ਹੁਣ ਦਿੱਲੀ ਏਅਰਪੋਰਟ ਦਾ ਤੁਸੀਂ ਲੋਕੇਸ਼ਨ ਪਾਓਗੇ ਕਿ ਮੈਨੂੰ ਏਅਰਪੋਰਟ ਜਾਣਾ ਵਾ, ਉਹਦੀ ਤੁਸੀਂ ਡਾਇਰੈਕਸ਼ਨ ਵੇਖੋ ਤੇ ਹੁਣ ਟਰਮੀਨਲ ਵਨ, ਟਰਮੀਨਲ ਟੂ ਜੋ ਵੀ ਪੁੱਛਣ ਡਿਆ ਵਾ, ਠੀਕ ਆ। ਇਸ ਤਰੀਕੇ ਨਾਲ ਤੁਸੀਂ ਆਪਣੀ ਲੋਕੇਸ਼ਨ ਪਾ ਦੇਣੀ ਆ। ਹੁਣ ਤੁਸੀਂ ਜਿੱਥੋਂ ਵੀ ਰਹੋਗੇ ਉਹ ਲੋਕੇਸ਼ਨ ਤੋਂ ਦਿੱਲੀ ਟਰਮੀਨਲ ਵਨ ਦਾ ਟਾਈਮ ਦੇਖੋ, ਇੱਥੇ ਤੁਹਾਨੂੰ ਦੱਸਣ ਡਿਆ ਪੰਜ ਘੰਟੇ ਚਾਲੀ ਮਿੰਟ, ਹੈ ਨਾ, ਜੇ ਤੁਸੀਂ ਕਾਰ ਤੋਂ ਜਾਓਗੇ। ਤੇ ਹੁਣ ਸਾਡੇ ਕੋਲ ਹੁੰਦਾ ਕੀ ਹੈ ਕਿ ਅਸੀਂ ਥੱਲੇ ਜਿਹੜਾ ਸਟਾਰਟ ਦਾ ਬਟਨ ਹੈ, ਸਟਾਰਟ ਦਾ ਬਟਨ ਦਬਾ ਕੇ ਤੇ ਅਸੀਂ ਸਿੱਧਾ ਆਪਣੀ ਡੈਸਟੀਨੇਸ਼ਨ ਵੱਲ ਤੁਰ ਪੈਂਦੇ ਆ। ਲੇਕਿਨ ਇਹ ਕੀ ਆ ਕਿ ਹੁਣ ਦੇਖੋ ਯੋਰ ਲੋਕੇਸ਼ਨ ਦੇ ਸਾਹਮਣੇ ਜਿਹੜਾ ਇੱਥੇ ਥ੍ਰੀ ਡਾਟ ਆ, ਥ੍ਰੀ ਡਾਟ ਦੇ ਉੱਤੇ ਤੁਸੀਂ ਕਲਿੱਕ ਕਰੋਗੇ, ਇੱਥੇ ਫਸਟ ਨੰਬਰ ਤੇ ਆਪਸ਼ਨ ਆਉਂਦਾ ਵਾ ਤੇ ਆਪਸ਼ਨ ਨੂੰ ਤੁਸੀਂ ਜਿਸ ਤਰ੍ਹਾਂ ਓਪਨ ਕੀਤਾ ਤੇ ਕਈ ਵਾਰੀ ਸਾਡੇ ਕੋਲ ਕੀ ਹੁੰਦਾ ਕਿ ਜਿਹੜਾ ਇਹ ਪਹਿਲਾ ਆਪਸ਼ਨ ਆ ਅਵੋਇਡ ਟੋਲਸ, ਇਹ ਵਾਲਾ ਜਿਹੜਾ ਮੈਨੂ ਆ ਨਾ ਇਹ ਔਨ ਰਹਿ ਜਾਂਦਾ ਵਾ, ਜਾਂ ਤੇ ਕੋਈ ਬੱਚੇ ਜਾਂ ਕੋਈ ਵੀ ਜਿਨ੍ਹਾਂ ਦੇ ਹੱਥ 'ਚ ਫੋਨ ਹੁੰਦਾ ਉਹ ਕਈਆਂ ਨੂੰ ਜ਼ਿਆਦਾ ਐਕਸਪੈਰੀਮੈਂਟ ਕਰਨ ਦੀ ਆਦਤ ਹੁੰਦੀ ਹੈ ਆਪਣੇ ਫੋਨ ਤੋਂ, ਤੇ ਉਹ ਅਵੋਇਡ ਟੋਲ ਵਾਲਾ ਆਪਸ਼ਨ ਔਨ ਰਹਿ ਜਾਂਦਾ ਵਾ, ਠੀਕ ਆ। ਤੇ ਇਹ ਹਮੇਸ਼ਾ ਚੈੱਕ ਕਰ ਲਿਓ, ਤੇ ਜੇ ਤੇ ਔਨ ਰਹਿ ਗਿਆ ਤੇ ਫਿਰ ਤੁਹਾਨੂੰ ਫਿਰ ਇਹੋ ਹੀ ਮੁਸੀਬਤ ਆ ਜਾਣੀ ਆ ਜਿਹੜੀ ਸਾਡੇ ਨਾਲ ਹੋਈ ਸੀਗੀ, ਹੈ ਨਾ। ਤੇ ਬਹੁਤ ਰਸਤੇ ਅੰਦਰ ਪਿੰਡਾਂ ਤੋਂ ਜਾਂਦੇ ਆ, ਬਹੁਤ ਛੋਟੇ ਰਸਤੇ ਜਾਂਦੇ ਆ ਜਿੱਥੋਂ ਦੀ ਗੱਡੀ ਇਸ ਤਰੀਕੇ ਨਾਲ ਫਸ ਸਕਦੀ ਆ। ਤੇ ਇਹ ਜ਼ਰੂਰ ਧਿਆਨ ਰੱਖੋ ਕਿ ਅਵੋਇਡ ਟੋਲ ਜਿਹੜੇ ਆ ਇਹਦਾ ਜਿਹੜਾ ਆਪਸ਼ਨ ਆ ਇਹ ਤੁਸੀਂ ਆਫ ਕਰ ਦਿਓ, ਠੀਕ ਆ। ਹੋਰ ਵੀ ਬਹੁਤ ਆਪਸ਼ਨ ਆ ਇਹ 'ਚ ਤੇ ਬਟ ਲੇਕਿਨ ਅਵੋਇਡ ਟੋਲ ਦਾ ਆਪਸ਼ਨ ਜਿਹੜਾ ਵਾ ਉਹ ਆਫ ਕਰ ਦਿਓ। ਤੇ ਆਫ ਕਰਕੇ ਉਸ ਤੋਂ ਬਾਅਦ ਜਿਹੜਾ ਵਾ ਤੁਸੀਂ ਆਪਣੀ ਜਿੱਥੇ ਵੀ ਤੁਸੀਂ ਜਾਣਾ ਵਾ ਡੈਸਟੀਨੇਸ਼ਨ 'ਤੇ ਇੱਥੋਂ ਦੀ ਸਟਾਰਟ ਕਰ ਸਕਦੇ ਹੋ। ਤੇ ਸਟਾਰਟ ਕਰਕੇ ਹੁਣ ਜਿਹੜੀ ਤੁਹਾਨੂੰ ਡੈਸਟੀਨੇਸ਼ਨ ਇਹ ਦੱਸੂਗੀ ਇਹ ਬਿਲਕੁਲ
Head north, then turn left.
ਇਹ ਬਿਲਕੁਲ ਇੱਕਦਮ ਪਰਫੈਕਟ ਦੱਸੂਗੀ, ਠੀਕ ਆ। ਤੇ ਜਿਹੜਾ ਅਵੋਇਡ ਟੋਲ ਦਾ ਜਿਹੜਾ ਆਪਸ਼ਨ ਆ, avoid toll,
Your route avoids a road closure on National Highway one hundred fifty-two and road closures on National Highway two hundred five A.
Okay ਜੀ, ਠੀਕ ਹੈ। ਤੇ ਜਿਹੜਾ ਆਪਣਾ ਅਵੋਇਡ ਟੋਲ ਦਾ ਜਿਹੜਾ ਆਪਸ਼ਨ ਆ ਉਹ ਤੁਸੀਂ ਅਨਚੈੱਕ ਕਰ ਦਿਓ ਤੇ ਉਸ ਤੋਂ ਬਾਅਦ ਮੈਪ ਲਗਾ ਕੇ ਤੁਸੀਂ ਜਿੱਥੇ ਜਾਣਾ ਚਾਹੋ ਜਾ ਸਕਦੇ ਆ, ਠੀਕ ਆ ਜੀ। Thank you very much.